ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸ਼ੁਰੂ ਹੋਇਆ, ਕਿਉਂਕਿ ਆਦਿ ਗ੍ਰੰਥ ਹੀ ਪਹਿਲਾਂ ਲਿਖਿਆ ਗਿਆ।
ਹੂੰ ਹੂੰ ਬਿਲਕੁਲ।
ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰਾ ਹੀ ਆ ਜਾਂਦਾ ਹੈ।
ਠੀਕ ਹੈ, ਇਹ ਇਹ ਸਾਰਾ ਸੈਕਸ਼ਨ ਉਹੀ ਹੈ।
ਹਾਂਜੀ, ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਆ ਜਾਂਦਾ ਹੈ। ਫਿਰ ਗੁਰਪ੍ਰਤਾਪ ਸੂਰਜ ਗ੍ਰੰਥ ਆ ਗਿਆ।
ਹੂੰ ਹੂੰ ਹੂੰ
ਠੀਕ ਹੈ ਜੀ। ਇਸੇ ਤਰ੍ਹਾਂ ਮਹਾਨ ਕੋਸ਼ ਆ ਗਿਆ, ਮਹਿਮਾ ਪ੍ਰਕਾਸ਼ ਆ ਗਿਆ।
ਹੂੰ ਜੀ।
ਉਹਨਾਂ ਨਾਲ ਉਸ ਤੋਂ ਅੱਗੇ ਫਿਰ ਭਾਈ ਸਾਹਿਬ ਭਾਈ ਵੀਰ ਸਿੰਘ ਦਾ ਬੜੀ ਦੇਣ ਹੈ, ਉਹਨਾਂ ਦੇ ਸਾਰੇ ਸੈਕਸ਼ਨ ਆ ਗਏ।
ਹੂੰ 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 ਠੀਕ ਆ।
ਉਹਨਾਂ ਦੇ ਟੀਕੇ ਆ ਗਏ, ਕਿਤਾਬਾਂ ਆ ਗਿਆ।
ਭਾਈ ਵੀਰ ਸਿੰਘ ਜੀ ਦਾ ਸਾਰਾ ਕੁਛ ਠੀਕ।
ਜੋ ਸੰਤ ਗੁਰਬਚਨ ਸਿੰਘ ਜੀ ਦਮਦਮੀ ਟਕਸਾਲ ਤੋਂ, ਉਹਨਾਂ ਨੂੰ ਵਿੱਦਿਆ ਮਾਰਤੰਡ ਵੀ ਕਿਹਾ ਜਾਂਦਾ ਹੈ।
ਜੀ ਜੀ ਹੂੰ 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 ਬਿਲਕੁਲ।
ਉਹਨਾਂ ਨੇ ਬੜੀ ਕਥਾ ਕੀਤੀ। ਫਿਰ ਹੁਣ ਕਈ ਸਿੰਘ ਉਸ ਨੂੰ ਸੁਣ ਸੁਣ ਕੇ ਨਾ ਹੱਥ ਨਾਲ ਲਿਖਦੇ ਹਨ।
ਲਿਖਦੇ
ਇਸੇ ਤਰ੍ਹਾਂ ਅਸੀਂ ਰਿਸਰਚ ਮੈਗਜ਼ੀਨ ਸ਼ੁਰੂ ਕੀਤਾ। ਜਿੰਨੇ ਵੀ ਆਪਣੇ ਅਸਲ ਵਿੱਚ ਹੁਣ ਜਿਵੇਂ ਸਰਦਾਰ ਦੀ ਆਪਾਂ ਗੱਲ ਕੀਤੀ ਹੈ, ਸਰਦਾਰ ਇੱਕ ਛੋਟਾ ਵਰਡ ਹੈ, ਕਈ ਸੱਸੇ ਰਾਰਾ ਪਾਉਂਦੇ ਹਨ, ਕਈ ਸੱਸੇ ਸਿਹਾਰੀ ਪਾ ਦਿੰਦੇ ਹਨ।
ਹੂੰ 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 ਹਾਂਜੀ।
ਸਰਦਾਰ ਕਪੂਰ ਸਿੰਘ ਬਾਰੇ ਜਾਂ ਬਾਕੀਆਂ ਬਾਰੇ ਗੱਲ ਕਰ ਲਈਏ ਤੇ ਅਸੀਂ ਸੱਸੇ ਸਿਹਾਰੀ ਪਾਇਆ, ਉਹਦਾ ਰੀਜ਼ਨ ਹੈ ਕਿਉਂਕਿ ਜਦੋਂ ਸਰ ਕਹਿੰਦੇ ਹਾਂ, ਇੱਕ ਤੇ ਸਰ ਦਾ ਮਤਲਬ ਹੋ ਗਿਆ ਜਿੱਤਣਾ, ਇੱਕ ਸਰ ਹੋ ਗਿਆ ਜੋ ਇੰਗਲਿਸ਼ ਦੇ ਵਿੱਚ ਹੈ, ਜੋ ਪ੍ਰਚਲਿਤ ਹੋ ਸਕਦੇ ਹਨ।
ਹੂੰ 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 ਹੂੰ
ਜਦੋਂ ਆਪਾਂ ਵਿਦੇਸ਼ਾਂ ਦੇ ਵਿੱਚ ਵੇਖਦੇ ਹਾਂ ਤੇ ਅਸੀਂ ਇਤਿਹਾਸ ਨੂੰ, ਲਿਟਰੇਚਰ ਨੂੰ ਕਾਫੀ ਟੁੱਟ ਚੁੱਕੇ ਹਾਂ। ਜੇਕਰ ਇਤਿਹਾਸ ਸਾਡੇ ਕੋਲ ਨਾ ਹੋਇਆ, ਇਤਿਹਾਸਕ ਸਰੋਤ ਨਾ ਹੋਏ, ਤਾਂ ਉਹ ਇੱਕ ਮਿਥਿਹਾਸ ਬਣ ਜਾਏਗਾ, ਕਿਉਂਕਿ ਸਮਾਨ ਲਿਆਉਣਾ ਕਿੱਦਾਂ ਆ, ਰੱਖਣਾ ਕਿੱਦਾਂ ਆ।
ਹੂੰ
ਪਰ ਫਿਰ ਇਹ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਪ੍ਰੋਪਰਲੀ ਤੌਰ ਤੇ ਯੂ ਐਸ ਵੱਲੋਂ ਰੈਕੋਗਨਾਈਜ਼ ਕਰਾਇਆ ਗਿਆ, ਲਾਇਬ੍ਰੇਰੀ ਆਫ ਕਾਂਗਰਸ ਵੱਲੋਂ ਰੈਕੋਗਨਾਈਜ਼ ਕਰਾਇਆ ਗਿਆ।
ਓਕੇ। ਠੀਕ ਹੈ।
ਇਹਦੇ ਵਿੱਚ ਪੂਰਾ ਦਾ ਪੂਰਾ ਪਬਲੀਕੇਸ਼ਨ ਹਾਊਸ ਬਣਾਇਆ ਗਿਆ।
ਓਕੇ।
ਕਿੰਤੂ ਜਿਹੜਾ ਗੁਰੂ ਨਾਨਕ ਸਾਹਿਬ ਨੇ ਕੀਤਾ ਉਹੀ ਸਹੀ ਹੈ।
ਹੂੰ ਹੂੰ ਹੂੰ
ਗੁਰੂ ਨਾਨਕ ਸਾਹਿਬ ਨੇ ਵੀ ਕਿੰਤੂ ਕੀਤੇ ਨੇ।
ਹੂੰ ਹੂੰ
ਜੇ ਸੂਰਜ ਨੂੰ ਪਾਣੀ ਚੜਾਇਆ ਗਿਆ, ਕਿੰਤੂ ਕੀਤਾ।
ਹੂੰ ਹੂੰ ਹੂੰ
ਜਨੇਊ ਦੇ ਉੱਤੇ ਕਿੰਤੂ ਕੀਤਾ, ਪਰ ਉਹ ਕਿੰਤੂ ਦੇ ਵਿੱਚ ਵਜਨ ਸੀ, ਉਹਦਾ ਕੋਈ ਰੀਜਨ ਸੀ ਜਾਂ ਉਹਨਾਂ ਦਾ ਵੀ ਇਤਿਹਾਸ ਲਿਖ ਕੇ ਰੱਖਿਆ।
ਹੂੰ ਵਜਨ ਸੀ, ਇਹ ਅੱਛਾ, ਫਿਰ ਤੁਸੀਂ ਇਹ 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 ਕਿੱਦਾਂ ਤੁਸੀਂ ਦੇਖਦੇ ਆ ਵੀ ਕਿਹੜਾ ਰੱਖਣੀ ਹੈ ਇਸ- ਇੱਥੇ ਕਿਤਾਬ, ਕਿਹੜੀ ਨਹੀਂ ਰੱਖਣੀ?
ਓਕੇ, ਸਭ ਤੋਂ ਪਹਿਲਾਂ ਤਾਂ ਜਦੋਂ ਲਾਇਬ੍ਰੇਰੀ ਹੁੰਦੀ ਹੈ ਨਾ, ਇਹ 'ਚ ਚੰਗੀਆਂ ਕਿਤਾਬਾਂ ਵੀ ਆਉਣੀਆਂ, ਮਾੜੀਆਂ ਵੀ ਆਉਣੀਆਂ, ਹਰ ਤਰ੍ਹਾਂ, ਕਿਉਂਕਿ ਜੇਕਰ ਅਸੀਂ ਆਲੋਚਨਾਤਮਕ, ਮਾੜੀਆਂ ਤੋਂ ਮਤਲਬ ਆਲੋਚਨਾਤਮਕ, ਜਦੋਂ ਅਸੀਂ ਹਾਂਜੀ, ਕ੍ਰਿਟਿਕਸ ਨਹੀਂ ਪੜਾਂਗੇ ਤਾਂ ਸਾਨੂੰ ਬਿਊਟੀ ਨਹੀਂ ਪਤਾ ਲੱਗੂਗਾ।
ਹੂੰ ਹੂੰ ਹਰ ਤਰ੍ਹਾਂ ਦੀ ਚੀਜ਼ ਆਉਂਦੀ। ਹੂੰ ਕ੍ਰਿਟਿਕਸ ਜਿਹੜੇ ਹੁੰਦੇ ਆ।
ਤਾਂ ਸਰਕਾਰ ਵੱਲੋਂ ਛਪਿਆ ਹੈ, ਬਹੁਤ ਪੁਰਾਣਾ ਜੀ ਇਹ।
ਹੂੰ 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 ਪਚਵੰਜਾ ਦੀ।
ਠੀਕ ਹੈ, ਇਹਦੀ ਡੇਟ ਦੇਖੋ ਜੀ, ਉੱਨੀ ਸੌ ਪਚਵੰਜਾ। ਠੀਕ ਹੈ ਜੀ। ਸੋ ਹੁਣ ਇਹਦੇ ਵਿੱਚ ਕਈ ਚੀਜ਼ਾਂ ਇਦਾਂ ਦੀਆਂ ਨੇ ਵੀ ਪਹਿਲਾਂ ਤੇ ਕੈਲੰਡਰ ਕਿਦਾਂ ਦੇ ਸੀ।
ਹੂੰ ਵੀ ਜੇ ਕਿਸੇ ਨੇ ਆ ਕੇ ਦੇਖਣਾ, ਕਿਹੜੇ ਵਕਤ ਕਦੋਂ ਆ ਸਕਦੇ, ਕੀ ਟਾਈਮਿੰਗ ਆ?
ਸੋ ਕਿਸੇ ਵੀ ਬਿਜ਼ਨਸ ਦੇ nine to five, Monday to Friday, business times, holiday ਨਹੀਂ ਹੋਣਾ ਚਾਹੀਦਾ। ਚੌਦਾਂ ਸੌ ਤਰੇਹਠ Moffett Boulevard, suite number nine, Manteca, California nine five three three six।
Nine ਇਸ ਤਰੀਕੇ ਦੇ ਨਾਲ ਜਿਸ- ਜਿਸ ਵੇਲੇ ਪੰਜਾਬ ਦੇ ਵੰਡ ਹੋਈ ਆ, ਉਹ ਸਾਰੀਆਂ
ਠੀਕ ਹੈ ਜੀ। ਫਿਰ ਪਾਰਟੀਸ਼ਨ ਵੇਲੇ ਜਦੋਂ ਸਾਰਾ ਕੁਝ ਹੋਇਆ, ਵੀ ਬਹੁਤ ਜ਼ਿਆਦਾ ਇਤਿਹਾਸ ਸਿੱਖਾਂ ਨੇ ਲਿਖ ਕੇ ਰੱਖਿਆ, ਸਿਰਫ ਅਸੀਂ ਪੜ੍ਹਿਆ ਨਹੀਂ ਜੀ। ਵੈਬਸਾਈਟ ਦੇ ਉੱਤੇ Sikh Reference Library U S A Google ਦੇ ਉੱਤੇ ਪਾਵਾਂਗੇ, ਆ ਜਾਂਦਾ ਜੀ।
ਹੂੰ ਹੂੰ
ਹਾਂਜੀ, ਸੋ ਅਕਾਲ ਪੁਰਖ ਦੀ ਕਿਰਪਾ ਹੈ ਜੀ। ਸੋ ਮੇਰੇ ਕੋਲ ਇਸ ਵਕਤ ਕਹਿ ਲਓ ਵੀ ਜਿਹੜੀਆਂ ਡਾਕਟਰ ਲੈਵਲ ਦੀਆਂ ਤਿੰਨ ਡਿਗਰੀਆਂ ਨੇ ਜੀ।
ਠੀਕ ਹੈ ਜੀ।
ਸੋ ਇੱਕ D B A, Doctor of Business Administration, ਇੱਕ P H D ਹੈ ਤੇ ਇੱਕ ਮੈਨੂੰ ਆਨਰੇਰੀ ਡਾਕਟਰੇਟ ਮੈਕਸੀਕੋ ਦੀ ਐਜ਼ਟਿਕਾ ਯੂਨੀਵਰਸਿਟੀ ਆ, ਉਹਨੇ ਸੱਦ ਕੇ ਦਿੱਤੀ ਸੀ।
ਹੂੰ ਹੂੰ ਠੀਕ ਠੀਕ ਹੈ।
ਤੇ ਮੇਰੀਆਂ ਇਸ ਵਕਤ ਕਹਿ ਲਓ ਵੀ ਸੰਸਾਰ ਦੇ ਉੱਤੇ ਪੰਜ ਦੁਨਿਆਵੀ ਕਿਤਾਬਾਂ ਨੇ, ਜਿਨ੍ਹਾਂ ਚੋਂ ਦੋ ਧਾਰਮਿਕ ਨੇ, ਤਿੰਨ ਤਿੰਨ ਅਕੈਡਮਿਕ ਨੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਾਂ ਪਹੁੰਚੇ ਹੋਏ ਹਾਂ Manteca ਦੇ ਵਿੱਚ, ਜਿੱਥੇ ਰਣਜੀਤ ਨਗਾਰਾ ਜਿਹੜੀ ਸੰਸਥਾ ਆ ਉਹਨਾਂ ਦੇ ਦੁਆਰਾ ਮਿਲ ਕੇ ਅ, ਜਿੱਥੇ ਕਿ ਉਹ ਲਹਿੰਦੇ ਪੰਜਾਬ ਦੇ ਗੁਰੂ ਘਰਾਂ ਦੀ ਸੇਵਾ ਕਰਾ ਰਹੇ ਆ, ਉੱਥੇ ਨਾਲ ਦੇ ਨਾਲ ਇਹਨਾਂ ਨੇ Manteca ਸ਼ਹਿਰ ਦੇ ਵਿੱਚ ਇੱਕ ਲਾਇਬ੍ਰੇਰੀ ਵੀ ਬਣਾਈ ਆ, ਜਿਸ ਨੂੰ ਉਹ Sikh Reference Library U S A ਦਾ ਨਾਮ ਜਿਹੜਾ ਉਹ ਦਿੱਤਾ ਆ। ਡਾਕਟਰ ਸਤਪ੍ਰੀਤ ਸਿੰਘ ਆਪਣੇ ਨਾਲ ਜੁੜੇ ਹੋਏ ਆ, ਉਹ ਆਪਾਂ ਨੂੰ ਇਸ ਦੇ ਬਾਬਤ ਜਿਹੜੀ ਉਹ ਜਾਣਕਾਰੀ ਦੇਣਗੇ ਤੇ ਇਹ ਵੀ ਦੱਸਣਗੇ ਵੀ ਕੀ ਇਹ ਪਬਲਿਕ ਦੇ ਲਈ, ਕੀ ਇਹ ਲੋਕਾਂ ਦੇ ਲਈ ਓਪਨ ਆ, ਕਦੋਂ ਆ ਸਕਦੇ ਆ, ਕਦੋਂ ਇਹ ਦੇਖ ਸਕਦੇ ਆ, ਕਿਹੜੀਆਂ-ਕਿਹੜੀਆਂ ਚੀਜ਼ਾਂ ਇਹਨਾਂ ਨੇ ਇਸ ਲਾਇਬ੍ਰੇਰੀ ਦੇ ਵਿੱਚ ਸਾਂਭਣ ਦਾ ਯਤਨ ਕੀਤਾ ਆ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਸੋ ਸਾਨੂੰ ਇਸ ਜਿਹੜੀ ਲਾਇਬ੍ਰੇਰੀ ਆ ਇਸ ਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅ, ਸਭ ਤੋਂ ਪਹਿਲਾਂ ਜਿਹੜੀ Sikh Reference Library U S A ਹੈ ਨਾ, ਇਹਨੂੰ ਬਣਾਉਣ ਦਾ ਮਕਸਦ ਕੀ ਸੀ ਤੇ ਕਿਉਂ ਬਣਾਈ ਗਈ?
ਜੀ, ਜ਼ਰੂਰ।
ਕਿਉਂਕਿ ਜਦੋਂ ਆਪਾਂ ਵਿਦੇਸ਼ਾਂ ਦੇ ਵਿੱਚ ਵੇਖਦੇ ਹਾਂ ਤੇ ਅਸੀਂ ਇਤਿਹਾਸ ਨੂੰ, ਲਿਟਰੇਚਰ ਨੂੰ ਕਾਫੀ ਟੁੱਟ ਚੁੱਕੇ ਹਾਂ। ਸਾਡੇ ਪੜ੍ਹਨ ਦੀ ਬਿਰਤੀ ਬੜੀ ਖਤਮ ਹੋ ਚੁੱਕੀ ਹੈ। ਈਵਨ ਪਹਿਲਾਂ ਕਈ ਗੁਰਦੁਆਰਿਆਂ ਦੇ ਵਿੱਚ ਲਾਇਬ੍ਰੇਰੀਆਂ ਹੁੰਦੀਆਂ ਸੀ, ਅੱਜ ਉਹ ਵੀ ਨਾਮਾਤਰ ਰਹਿ ਗਈਆਂ। ਤੇ ਜੇਕਰ ਇਤਿਹਾਸਕ ਲਿਟਰੇਚਰ ਹੀ ਨਾ ਹੋਇਆ ਤੇ ਇਤਿਹਾਸਕ ਇਮਾਰਤਾਂ ਕਿੱਥੋਂ ਸਾਂਭਾਂਗੇ? ਜੇਕਰ ਇਤਿਹਾਸ ਸਾਡੇ ਕੋਲ ਨਾ ਹੋਇਆ, ਇਤਿਹਾਸਕ ਸਰੋਤ ਨਾ ਹੋਏ, ਤਾਂ ਉਹ ਇੱਕ ਮਿਥਿਹਾਸ ਬਣ ਜਾਏਗਾ। ਸੋ ਹੁਣ ਆਪਾਂ ਉੱਨੀ ਸੌ ਚੁਰਾਸੀ ਦੀ ਗੱਲ ਕਰਦੇ ਹਾਂ, ਸਾਡੀ ਸਿੱਖ ਰੈਫਰੈਂਸ ਲਾਇਬ੍ਰੇਰੀ ਜਿਹੜੀ ਹੈ ਉਹ ਕਾਫੀ ਉਹਦਾ ਮਟੀਰੀਅਲ ਜਾ ਚੁੱਕਾ ਹੈ।
ਜਾ ਚੁੱਕਾ ਹੈ।
ਇਹਨੂੰ ਉਸ ਦੀ ਬ੍ਰਾਂਚ ਹੀ ਗਿਣਾਂਗੇ ਆਪਾਂ, ਐਕਚੁਅਲ ਬ੍ਰਾਂਚ ਨਹੀਂ, ਬਟ ਅਸੀਂ ਉਸ ਤੋਂ ਥੱਲੇ ਹੀ ਰੱਖਦੇ ਹਾਂ। ਇਸ ਕਰਕੇ ਇਹਦੇ ਪਿੱਛੇ ਯੂ ਐਸ ਏ ਵੀ ਲਾਇਆ ਗਿਆ ਵੀ ਅਸੀਂ ਬਰਾਬਰੀ ਨਹੀਂ ਕਰ ਸਕਦੇ, ਉਸ ਤੋਂ ਥੱਲੇ ਹੀ ਹਾਂ। ਹੁਣ ਇਹਦੇ ਜਦੋਂ ਇਤਿਹਾਸਕ ਸਰੋਤ ਇਕੱਠੇ ਕਰਨੇ ਸ਼ੁਰੂ ਕੀਤੇ, ਪ੍ਰੋਬਲਮ ਤੇ ਬਹੁਤ ਆਈਆਂ ਇਕੱਠੀਆਂ ਕਰਨ 'ਚ, ਕਿਉਂਕਿ ਸਮਾਨ ਲਿਆਉਣਾ ਕਿੱਦਾਂ ਆ, ਰੱਖਣਾ ਕਿੱਦਾਂ ਆ।
ਠੀਕ ਹੈ ਜੀ,
ਪਰ ਫਿਰ ਇਹ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਪ੍ਰੋਪਰਲੀ ਤੌਰ ਤੇ ਯੂ ਐਸ ਵੱਲੋਂ ਰੈਕੋਗਨਾਈਜ਼ ਕਰਾਇਆ ਗਿਆ, ਲਾਇਬ੍ਰੇਰੀ ਆਫ ਕਾਂਗਰਸ ਵੱਲੋਂ ਰੈਕੋਗਨਾਈਜ਼ ਕਰਾਇਆ ਗਿਆ।
ਓਕੇ, ਠੀਕ ਹੈ।
ਇਹਦੇ ਵਿੱਚ ਪੂਰਾ ਦਾ ਪੂਰਾ ਪਬਲੀਕੇਸ਼ਨ ਹਾਊਸ ਬਣਾਇਆ ਗਿਆ।
ਓਕੇ।
ਅੱਜ ਅਸੀਂ ਇਸ ਲਾਇਬ੍ਰੇਰੀ ਦੇ ਵਿੱਚ ਕੋਈ ਵੀ ਸਿੱਖ ਜਿਹੜਾ ਕਿ ਸਿੱਖੀ ਸਿਧਾਂਤਾਂ ਦੇ ਅਨੁਸਾਰ ਲਿਖਦਾ ਹੈ, ਉਹਦੀ ਫ੍ਰੀ ਪਬਲੀਕੇਸ਼ਨ ਕਰਦੇ ਹਾਂ।
ਹਾਂ ਹੂੰ ਹੂੰ ਅੱਛਾ।
ਉਹਦੀ ਕੋਈ ਕਾਸਟ ਨਹੀਂ, ਫ੍ਰੀ ਆਫ ਕਾਸਟ ਕਰਦੇ ਹਾਂ।
ਜੇ ਕਿਸੇ ਨੇ ਕਿਤਾਬ ਛਪਵਾਉਣੀ ਹੈ।
ਕਿਸੇ ਨੇ ਕਿਤਾਬ ਛਪਾਉਣੀ ਹੈ, ਛਪਵਾਉਣੀ ਹੈ ਤੇ ਉਹ ਸਿੱਖ ਇਤਿਹਾਸ ਜਾਂ ਸਿੱਖ ਅਸੂਲਾਂ ਦੇ ਪੂਰੀ ਉਤਰਦੀ, ਕਿੰਤੂ ਹੀ ਨਹੀਂ। ਕਿੰਤੂ ਤੇ ਅਸੀਂ ਬੜੀ ਛੇਤੀ ਕਰ ਦਿੰਦੇ ਹਾਂ, ਠੀਕ ਹੈ ਜੀ। ਕਿੰਤੂ ਜਿਹੜਾ ਗੁਰੂ ਨਾਨਕ ਸਾਹਿਬ ਨੇ ਕੀਤਾ ਉਹੀ ਸਹੀ ਹੈ। ਗੁਰੂ ਨਾਨਕ ਸਾਹਿਬ ਨੇ ਵੀ ਕਿੰਤੂ ਕੀਤੇ ਨੇ। ਜੇ ਸੂਰਜ ਨੂੰ ਪਾਣੀ ਚੜਾਇਆ ਗਿਆ, ਕਿੰਤੂ ਕੀਤਾ, ਠੀਕ ਹੈ ਨਾ। ਜੇ ਉਹ ਸ਼ਿਵਰਾਤ ਦੇ ਮੇਲੇ ਤੇ ਗਏ, ਉੱਥੇ ਕਿੰਤੂ ਕੀਤਾ, ਜਨੇਊ ਦੇ ਉੱਤੇ ਕਿੰਤੂ ਕੀਤਾ, ਪਰ ਉਹ ਕਿੰਤੂ ਦੇ ਵਿੱਚ ਵਜਨ ਸੀ, ਉਹਦਾ ਕੋਈ ਰੀਜਨ ਸੀ।
ਕਿੰਤੂ ਕੀਤਾ। ਵਜਨ ਸੀ,
ਇਹ ਨਹੀਂ ਹੈ ਕਿ ਸਿਰਫ ਕਿੰਤੂ।
ਸੋ ਇੱਥੇ ਤੁਸੀਂ ਜੇ ਸਾਨੂੰ ਦਿਖਾਓ ਵੀ ਕਿਹੜੀਆਂ-ਕਿਹੜੀਆਂ ਜਿਹੜੀਆਂ ਚੀਜ਼ਾਂ ਆ ਇੱਥੇ ਪਈਆਂ ਪਈਆਂ, ਕਿਹੜਾ-ਕਿਹੜਾ ਤੁਸੀਂ ਇਹ ਇਤਿਹਾਸਿਕ ਸਰੋਤ ਜਿਹੜੇ ਉਹ ਇੱਥੇ ਲਿਆਂਦੇ ਨੇ।
ਸਭ ਤੋਂ ਪਹਿਲਾਂ ਤਾਂ ਅਸੀਂ ਸਾਡਾ ਜਿਹੜਾ ਮੇਨ ਸਰੋਤ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਬਿਲਕੁਲ ਜੀ।
ਸਭ ਤੋਂ ਪਹਿਲਾਂ ਤਾਂ ਉਹਦੀਆਂ ਸਟੀਕਾਂ ਹਨ। ਅਸੀਂ ਇੱਥੇ ਕੋਈ ਨਿਰੋਲ ਗੁਰਬਾਣੀ ਵਾਲੀ ਪੋਥੀ ਜਾਂ ਦੂਜੀ ਨਹੀਂ ਰੱਖੀ, ਕਿਉਂਕਿ ਇੱਥੇ ਕਈ ਕਿਸੇ ਕੋਈ ਵੀ ਆ ਸਕਦਾ ਹੈ।
ਹੈ ਜੀ।
ਠੀਕ ਹੈ ਜੀ?
ਬਿਲਕੁਲ, ਬਿਲਕੁਲ।
ਇਸ ਕਰਕੇ ਸਟੀਕਾਂ ਹਨ, ਉਹਨਾਂ ਦੇ ਵਿੱਚ ਗੁਰਬਾਣੀ ਹੈ ਤੇ ਅਸੀਂ ਕੋਸ਼ਿਸ਼ ਕੀਤੀ ਹੈ ਪੂਰਨ ਮਰਿਆਦਾ 'ਚ ਰੱਖੀਆਂ ਜਾਣ।
ਠੀਕ ਹੈ।
ਸ਼ੀਸ਼ੇ ਲੱਗੇ ਹੋਏ ਹਨ, ਘੱਟੇ ਮਿੱਟੀ ਤੋਂ ਬਚਾਇਆ।
ਹਾਂਜੀ।
ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸ਼ੁਰੂ ਹੁੰਦਾ ਹੈ।
ਠੀਕ ਹੈ।
ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸ਼ੁਰੂ ਹੋਇਆ, ਕਿਉਂਕਿ ਆਦਿ ਗ੍ਰੰਥ ਹੀ ਪਹਿਲਾਂ ਲਿਖਿਆ ਗਿਆ।
ਬਿਲਕੁਲ।
ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰਾ ਹੀ ਆ ਜਾਂਦਾ ਹੈ।
ਠੀਕ ਹੈ, ਇਹ ਇਹ ਸਾਰਾ ਸੈਕਸ਼ਨ ਉਹੀ ਹੈ।
ਹਾਂਜੀ, ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਆ ਜਾਂਦਾ ਹੈ।
ਠੀਕ ਹੈ।
ਇੰਗਲਿਸ਼, ਪੰਜਾਬੀ ਤੇ ਹਿੰਦੀ, ਇਹਨਾਂ ਤਿੰਨਾਂ ਵਿੱਚ ਹੀ ਰੱਖਿਆ ਗਿਆ।
ਓਕੇ। ਇਹ ਜਿਹੜਾ ਸਟੀਕ ਆ ਉਹਦਾ ਤਰ- ਅ, ਜਿਹੜਾ ਉਸ- ਜਿਹੜਾ ਉਹ- ਜਿਹੜੀ ਸਮਝਣ ਦੇ ਲਈ ਜਿਹੜੀ ਚੀਜ਼ ਆ,
ਸਰਬ ਸਮਝਣ ਦੇ ਲਈ ਆ ਜਾਂਦੀ ਹੈ।
ਉਸ ਤੋਂ ਬਾਅਦ ਫਿਰ ਸਾਡਾ ਦਸਮ ਗ੍ਰੰਥ ਵੀ ਆਉਂਦਾ ਹੈ।
ਠੀਕ ਹੈ।
ਅਸੀਂ ਦਸਮ ਗ੍ਰੰਥ ਤੇ ਵੀ ਕਈ ਵਾਰੀ ਕਿੰਤੂ ਕਰ ਦਿੰਦੇ ਹਾਂ, ਪਰ ਪੜ੍ਹਿਆ ਕਿਸੇ ਨੇ ਨਹੀਂ ਹੁੰਦਾ। ਸੋ ਆ ਸਾਰਾ ਹੀ ਉਹਦਾ ਆ ਜਾਂਦਾ, ਜੇ ਕਿਸੇ ਨੇ ਘੋਖਣਾ ਹੋਵੇ ਵੀ ਐਕਚੁਅਲੀ ਹੈ ਕੀ।
ਇਹ ਸਾਰਾ ਸਟੀਕ ਹੈ।
ਸਟੀਕਾਂ ਨੇ, ਉਹਨਾਂ ਦੀ ਵਿਆਖਿਆ ਹੈ ਵੱਖ-ਵੱਖ ਵਿਦਵਾਨਾਂ ਦੁਆਰਾ, ਇੱਕ ਵਿਦਵਾਨ ਦੁਆਰਾ ਨਹੀਂ, ਵੱਖ-ਵੱਖ ਵਿਦਵਾਨਾਂ ਦੀ।
ਵਿਆਖਿਆ। ਵਿਦਵਾਨਾਂ। ਠੀਕ
ਇਸ ਦਾ ਸੂਰ- ਅ, ਗੁਰਪ੍ਰਤਾਪ ਸੂਰਜ ਗ੍ਰੰਥ ਹੈ।
ਹੂੰ ਹੂੰ ਹੂੰ
ਹੁਣ ਅਸੀਂ ਸਰਬਲੋਹ ਗ੍ਰੰਥ ਬਾਰੇ ਸੁਣਿਆ ਹੈ, ਕਈਆਂ ਨੇ ਪੜ੍ਹਿਆ, ਕਈਆਂ ਨੇ ਵੇਖਿਆ, ਕਈਆਂ ਨੇ ਨਹੀਂ।
ਆ ਆ ਤੁਸੀਂ ਦਿਖਾ ਸਕਦੇ ਹੂੰ ਹੂੰ ਹੂੰ
ਉਹ ਸਾਰੇ ਦੇ ਸਾਰੀਆਂ ਸਟੀਕਾਂ ਹਨ। ਸਰਬਲੋਹ ਗ੍ਰੰਥ ਵੀ ਸਾਡੇ ਕੋਲ ਹਨ, ਪਰ ਉਸ ਦੀਆਂ ਸਟੀਕਾਂ ਵੀ ਰੱਖੀਆਂ ਗਈਆਂ।
ਠੀਕ ਹੈ।
ਫਿਰ ਗੁਰਪ੍ਰਤਾਪ ਸੂਰਜ ਗ੍ਰੰਥ ਆ ਗਿਆ।
ਹੂੰ ਹੂੰ ਹੂੰ
ਠੀਕ ਹੈ ਜੀ। ਇਸੇ ਤਰ੍ਹਾਂ ਮਹਾਨ ਕੋਸ਼ ਆ ਗਿਆ, ਮਹਿਮਾ ਪ੍ਰਕਾਸ਼ ਆ ਗਿਆ।
ਹੂੰ ਜੀ।
ਠੀਕ ਹੈ ਜੀ। ਮੁੱਖ ਵਾਕ ਪ੍ਰਕਾਸ਼ ਆ ਗਏ, ਪੰਥ ਪ੍ਰਕਾਸ਼ ਆ ਗਏ।
ਗੁਰੂ ਪੰਥ ਪ੍ਰਕਾਸ਼ ਆ ਗਿਆ।
ਹੁਣ ਨਿਰੁਕਤ ਬਹੁਤ ਹੀ ਸੋਹਣੇ ਹਨ, ਜਿਹੜੇ ਵੱਖ-ਵੱਖ ਅ, ਗੁਰਬਾਣੀ ਦੇ ਅਰਥ ਹਨ। ਜਿਵੇਂ ਕਹਿ ਦਿੰਦੇ ਹਾਂ ਵੀ ਕਈ ਸੰਤ ਮਹਾਂਪੁਰਸ਼ ਜਾਂ ਕਈ ਇੱਕ ਗੁਰਬਾਣੀ ਦੇ ਬੜੇ ਅਰਥ ਕਰਦੇ ਨੇ, ਉਹ ਅਰਥ ਇਹਨਾਂ ਦੇ ਵਿੱਚੋਂ ਪੜ੍ਹੇ ਜਾ ਸਕਦੇ ਹਨ। ਉਹਨਾਂ ਕੋਲ ਲੈ ਲੈ ਕੇ ਵੱਖ-ਵੱਖ ਵਿਦਵਾਨਾਂ ਨਿਰੁਕਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਇੱਕ ਸ਼ਬਦ ਦੇ ਕਿੰਨੇ ਅਰਥ ਬਣਦੇ ਹਨ ਤੇ ਕਿਹੜੇ-ਕਿਹੜੇ ਬਣਦੇ ਹਨ, ਉਹਨਾਂ ਦੀ ਡਿਟੇਲ ਦਿੱਤੀ ਗਈ।
ਹੂੰ ਹੂੰ ਡਾਕਟਰ ਰਤਨ ਸਿੰਘ ਜੱਗੀ ਦਾ ਤੇ ਹਰਭਜਨ ਸਿੰਘ ਹੁਣਾਂ ਦਾ ਜਿਹੜਾ ਬਲਬੀਰ ਸਿੰਘ ਹੁਣਾਂ ਦਾ ਵੀ ਆ, ਠੀਕ ਆ।
ਹਾਂਜੀ, ਬਲਬੀਰ ਸਿੰਘ ਹੁਣੀ ਵੀ ਅੱਗੇ ਹੈਗੇ ਨੇ। ਸੋ ਇਸੇ ਤਰ੍ਹਾਂ ਸਾਰੇ, ਇਸੇ ਤਰ੍ਹਾਂ ਅਮੀਰ ਭੰਡਾਰ ਅੱਗੇ ਆ ਗਿਆ, ਵਿਸ਼ਵ ਧਰਮ ਅ, ਗ੍ਰੰਥ ਆ ਗਏ, ਵਿਸ਼ਵ ਧਰਮ ਵਿਸ਼ਵ ਕੋਸ਼ ਆ ਗਿਆ ਤਵਾਰੀਖ ਗੁਰੂ ਖਾਲਸਾ।
ਹੂੰ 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 ਜੀ।
ਹੁਣ ਆਪਾਂ ਸਰਬਲੋਹ ਸੁਣ ਲਿਆ, ਦਸਮ ਗ੍ਰੰਥ ਸੁਣ ਲਿਆ, ਗੁਰੂ ਗ੍ਰੰਥ ਸਾਹਿਬ ਸੁਣ ਲਿਆ, ਹੁਣ ਵੀਰ ਮੁਰਗੇਸ਼ ਗ੍ਰੰਥ ਵੀ ਹੈ।
ਹੂੰ
ਉਹ ਵੀਰ ਮੁਰਗੇਸ਼ ਗ੍ਰੰਥ ਵੀ ਇੱਥੇ ਰੱਖਿਆ ਗਿਆ, ਉਹਦੀਆਂ ਸਟੀਕਾਂ ਵੀ ਰੱਖੀਆਂ ਗਈਆਂ।
ਠੀਕ ਹੈ।
ਠੀਕ ਹੈ ਜੀ। ਅਮੀਰ ਭੰਡਾਰ ਆ ਗਏ, ਥੱਲੇ ਸ਼ਬਦ ਅਨੁਕਰਮ ਆ ਗਿਆ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਕਿਸ ਕਿਸ ਤਰ੍ਹਾਂ ਆਏ ਹਨ, ਉਹ ਉਹਨਾਂ ਨਾਲ ਉਸ ਤੋਂ ਅੱਗੇ ਫਿਰ ਭਾਈ ਸਾਹਿਬ ਭਾਈ ਵੀਰ ਸਿੰਘ ਦਾ ਬੜੀ ਦੇਣ ਹੈ, ਉਹਨਾਂ ਦੇ ਸਾਰੇ ਸੈਕਸ਼ਨ ਆ ਗਏ।
ਕਿਸ ਕਿਸ ਤਰ੍ਹਾਂ ਹੈ। ਹੂੰ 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 ਠੀਕ ਆ।
ਉਹਨਾਂ ਦੇ ਟੀਕੇ ਆ ਗਏ, ਕਿਤਾਬਾਂ ਆ ਗਿਆ।
ਭਾਈ ਵੀਰ ਸਿੰਘ ਜੀ ਦਾ ਸਾਰਾ ਕੁਛ ਹੋਇਆ, ਠੀਕ।
ਆਪਾਂ ਗੁਰੂ ਕਲਗੀਧਰ ਚਮਤਕਾਰ ਸੁਣਿਆ, ਗੁਰੂ ਨਾਨਕ ਚਮਤਕਾਰ, ਪਰ ਅਸ਼ਟਗੁਰ ਚਮਤਕਾਰ ਵੀ ਹੈ ਬਾਕੀ ਅੱਠਾਂ ਗੁਰੂਆਂ ਦਾ, ਉਹ ਵੀ ਇਹਦੇ ਵਿੱਚ ਆ ਗਿਆ।
ਹੂੰ ਉਹਦੇ ਵਿੱਚ ਆ ਗਿਆ, ਠੀਕ।
ਇਸੇ ਤਰ੍ਹਾਂ ਜਿਹੜੇ ਬਾਕੀ ਸਾਡੇ ਇਤਿਹਾਸਕ ਸਰੋਤ ਹੁੰਦੇ, ਛੋਟੇ ਬੱਚਿਆਂ ਦੇ ਪੜ੍ਹਨ ਵਾਲੀਆਂ ਕਿਤਾਬਾਂ ਜਾਂ ਬਾਕੀ ਜਿਹੜੇ ਸਰੋਤ ਹੁੰਦੇ ਹਨ, ਉਹ ਵੀ ਇਹਦੇ ਵਿੱਚ ਆ ਗਏ ਜੀ।
ਓਕੇ, ਠੀਕ ਹੈ ਜੀ।
ਗੁਰੂ ਬਿਲਾਸ ਪਾਤਸ਼ਾਹੀ ਦਸਵੀਂ, ਗੁਰੂ ਬਿਲਾਸ ਪਾਤਸ਼ਾਹੀ ਛੇਵੀਂ, ਇਹ ਸਾਰੇ ਹਨ।
ਹਾਂਜੀ। ਓਕੇ।
ਇਸ ਤਰ੍ਹਾਂ ਇੱਕ ਇੰਟਰਸਟਿੰਗ ਗੱਲ ਹੈ, ਜਦੋਂ ਅਸੀਂ ਸ਼ੁਰੂ ਕੀਤੀ ਨਾ, ਇੱਕ ਚੀਜ਼ ਮੈਂ ਕੱਢ ਕੇ ਵਿਖਾਵਾਂਗਾ ਆਪ ਜੀ ਨੂੰ।
ਜ਼ਰੂਰ।
ਸੋ ਸੰਤ ਗੁਰਬਚਨ ਸਿੰਘ ਜੀ ਦਮਦਮੀ ਟਕਸਾਲ ਤੋਂ, ਉਹਨਾਂ ਨੂੰ ਵਿਦਿਆ ਮਾਰਤੰਡ ਵੀ ਕਿਹਾ ਜਾਂਦਾ ਹੈ।
ਜੀ ਜੀ।
ਉਹਨਾਂ ਨੇ ਬੜੀ ਕਥਾ ਕੀਤੀ।
ਹੂੰ ਬਿਲਕੁਲ।
ਫਿਰ ਹੁਣ ਕਈ ਸਿੰਘ ਉਸ ਨੂੰ ਸੁਣ ਸੁਣ ਕੇ ਨਾ ਹੱਥ ਨਾਲ ਲਿਖਦੇ ਹਨ, ਤਾਂ ਉਹ ਫਿਰ ਅਸੀਂ ਉਸ ਦੀਆਂ ਕਾਪੀਆਂ ਵੀ ਕਰਵਾ ਕੇ, ਜੜਵਾ ਕੇ, ਕਿਤਾਬਾਂ ਬਣਵਾ ਕੇ ਮੰਗਾਈਆਂ।
ਲਿਖਦੇ। ਕੀ ਬਾਤ ਹੈ। ਇਹ ਇਹ ਫਿਰ ਇਹ ਹੱਥ ਲਿਖਤ ਆ ਤੇ ਲੱਭੀਆਂ ਫਿਰ ਕਿੱਦਾਂ, ਸੌਖੀਆਂ ਲੱਭ ਗਈਆਂ ਜਾਂ ਕਿੱਦਾਂ ਦਾ?
ਇਹ ਹੱਥ ਲਿਖਤ ਹੈ। ਨਹੀਂ, ਉਹ ਸਿੰਘ ਨੇ ਸੰਪਰਕ ਕੀਤਾ, ਚੈਲੰਜ ਤੇ ਹੋਣਾ ਹੀ ਹੈ ਜੀ।
ਹਾਂ।
ਤੇ ਫਿਰ ਜਿੰਨਾ ਕੁ ਉਹਨਾਂ ਨੇ ਕੀਤਾ, ਉਹ ਅਸੀਂ ਨਾਲ ਦੀ ਨਾਲ ਫਿਰ।
ਇਹ ਕਿੰਨੀਆਂ ਆ ਉਹਨਾਂ ਦੀਆਂ ਇਹ ਹੱਥ ਲਿਖਤ ਕਿੰਨੀਆਂ ਕਿਤਾਬਾਂ ਨੇ ਕੁੱਲ?
ਛੇ ਸੌ ਛਿਆਹਠ ਅੰਕ ਤੱਕ ਕਰ ਦਿੱਤੀਆਂ ਉਹਨਾਂ ਨੇ।
ਠੀਕ ਹੈ।
ਤੇ ਤਕਰੀਬਨ ਇਹ ਕਹਿ ਲਓ ਵੀ ਅ, ਵੀਹ ਕੁ ਤੇ ਹੋਣਗੀਆਂ ਜੀ।
ਹਾਂ।
ਤੇ ਬਾਕੀ ਇਹ ਆ ਵੀ ਉਸ ਤੋਂ ਅੱਗੇ ਨਾਲ ਨਾਲ ਚੱਲ ਹਾਂਜੀ, ਤੀਹ ਤੱਕ ਆ ਗਈਆਂ ਤੇ ਇਸ ਲਾਇਬ੍ਰੇਰੀ ਵਿੱਚ ਅਸੀਂ ਇੱਕ ਹੋਰ ਉਦਮ ਸ਼ੁਰੂ ਕੀਤਾ।
ਤੀਹ ਕਿਤਾਬਾਂ ਆਲਰੇਡੀ ਮੈਂ ਦੇਖ ਰਿਹਾ ਵੀ ਤੀਹ ਤੱਕ। ਗਿਣਤੀ ਹੈਗੀ ਆ। ਠੀਕ ਹੈ।
ਵੀ ਜਿਵੇਂ ਆਮ ਘਰਾਂ ਵਿੱਚ ਮੈਗਜ਼ੀਨ ਜਾਂਦੇ ਆ, ਇੰਡੀਆ ਵਿੱਚ ਅਸੀਂ ਰਸਾਲੇ ਆਉਂਦੇ ਸਨ, ਇਸੇ ਤਰ੍ਹਾਂ ਅਸੀਂ ਰਿਸਰਚ ਮੈਗਜ਼ੀਨ ਸ਼ੁਰੂ ਕੀਤਾ। ਇਹ ਉਹਦਾ ਪਹਿਲਾ ਇਸ਼ੂ ਦੋ ਹਜ਼ਾਰ ਬਾਈ ਵਿੱਚ।
ਠੀਕ ਹੈ। ਠੀਕ ਹੈ।
ਇਹਦੇ ਵਿੱਚ ਅਸੀਂ ਕਰਦੇ ਕੀ ਹਾਂ ਵੀ ਜਿੰਨੇ ਵੀ ਆਪਣੇ ਅਸਲ ਵਿੱਚ ਹੁਣ ਜਿਵੇਂ ਸਰਦਾਰ ਦੀ ਆਪਾਂ ਗੱਲ ਕੀਤੀ ਹੈ, ਸਰਦਾਰ ਇੱਕ ਛੋਟਾ ਵਰਡ ਹੈ, ਕਈ ਸੱਸੇ ਰਾਰਾ ਪਾਉਂਦੇ ਹਨ, ਕਈ ਸੱਸੇ ਸਿਹਾਰੀ ਪਾ ਦਿੰਦੇ ਹਨ।
ਹੂੰ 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 ਹਾਂਜੀ।
ਸਰਦਾਰ ਕਪੂਰ ਸਿੰਘ ਬਾਰੇ ਜਾਂ ਬਾਕੀਆਂ ਬਾਰੇ ਗੱਲ ਕਰ ਲਈਏ ਤੇ ਅਸੀਂ ਸੱਸੇ ਸਿਹਾਰੀ ਪਾਇਆ, ਉਹਦਾ ਰੀਜ਼ਨ ਹੈ ਕਿਉਂਕਿ ਜਦੋਂ ਸਰ ਕਹਿੰਦੇ ਹਾਂ, ਇੱਕ ਤੇ ਸਰ ਦਾ ਮਤਲਬ ਹੋ ਗਿਆ ਜਿੱਤਣਾ, ਇੱਕ ਸਰ ਹੋ ਗਿਆ ਜੋ ਇੰਗਲਿਸ਼ ਦੇ ਵਿੱਚ ਹੈ, ਜੋ ਪ੍ਰਚਲਿਤ ਹੋ ਸਕਦੇ ਹਨ।
ਹੂੰ ਹੂੰ
ਸਿੱਖ ਵੱਖਵਾਦ ਨਹੀਂ ਕਰਦਾ, ਕਿਸੇ ਨੂੰ ਨੀਵਾਂ ਨਹੀਂ ਵਿਖਾਉਂਦਾ।
ਹੂੰ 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 ਸੋ ਸਾਰਿਆਂ ਦਾ ਸਿਰ।
ਸੋ ਇਸ ਕਰਕੇ ਸਿਰ, ਸੱਸੇ ਕਿੰਨੇ ਸਿਰਾਂ ਦਾ ਸਰਦਾਰ ਹੈ।
ਹੂੰ।
ਉਸ ਨੂੰ ਸਰਦਾਰ ਦੇ ਤੌਰ ਤੇ ਵਰਤਿਆ ਜਾਂਦਾ ਸੀ।
ਠੀਕ ਹੈ ਜੀ।
ਸੋ ਇਹ ਵੀ ਅਸੀਂ ਇਹ- ਇਹਦੇ ਵਿੱਚ ਹਾਂਜੀ, ਹਰ ਸਾਲ ਇੱਕ ਛਾਪਦੇ ਹਾਂ।
ਇਹ ਹੁਣ ਵੀ ਛਪਦੀ ਹੈ? ਠੀਕ ਹੈ।
ਬਜਟ ਦਾ ਕਰਕੇ ਕਹਿ ਲਓ। ਇਹਦੇ ਵਿੱਚ ਰਿਸਰਚ ਸਕਾਲਰ ਜੋ ਯੂਨੀਵਰਸਿਟੀਆਂ ਦੇ ਹੁੰਦੇ ਹਨ, ਉਹ ਆਪੋ ਆਪਣਾ ਯੋਗਦਾਨ ਪਾਉਂਦੇ ਹਨ, ਆਰਟੀਕਲ ਭੇਜਦੇ ਹਨ। ਉਹ ਇੰਗਲਿਸ਼, ਪੰਜਾਬੀ ਦੇ ਵਿੱਚ ਛਾਪਿਆ ਜਾਂਦਾ ਹੈ।
ਠੀਕ ਹੈ। ਸੋ ਮੈਂ ਕਹੂੰਗਾ ਆਪਣੇ ਸਾਡੇ ਕੈਮਰਾਮੈਨ ਨੂੰ ਵੀ ਇੱਕ ਵਾਰੀ ਸਾਰਾ ਇਹ ਤੁਸੀਂ ਦਿਖਾ ਦਿਓ।
ਇਹ ਉਮਦਾ ਤਵਾਰੀਖ, ਬਹੁਤ ਵੱਡਾ ਇਤਿਹਾਸ ਜਿਹੜਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਛਾਪਿਆ।
ਠੀਕ ਹੈ ਜੀ। ਹੂੰ।
ਇਹਦੇ ਵਿੱਚ ਕਈ ਇਹੋ ਜਿਹੀਆਂ ਕਿਤਾਬਾਂ ਹਨ ਜਿਹੜੀਆਂ ਅਸੀਂ ਸੁਣੀਆਂ ਵੀ ਨਹੀਂ।
ਨਹੀਂ ਸੁਣੀਆਂ, ਵਾਕਈ ਵਾਕਈ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਦਾ ਜਿਹੜਾ ਇਹ ਪਤਾ ਜਿਹੜਾ ਇਸ ਦੇ ਵਿੱਚ ਲੱਗ ਰਿਹਾ ਹੈਗਾ।
ਹੁਣ ਜਦੋਂ ਅਸੀਂ ਦੂਸਰੇ ਕਮਰੇ ਵਿੱਚ ਆਉਂਦੇ ਹਾਂ ਤਾਂ ਜਿਹੜੇ ਅੱਜ ਕੱਲ੍ਹ ਦੇ ਆਪਣੇ ਅੱਜ ਦੇ ਵਿਦਵਾਨ ਆ ਜਾਂਦੇ ਹਨ, ਉਹਨਾਂ ਨੇ ਵੀ ਬੜਾ ਇਤਿਹਾਸ ਲਿਖਿਆ ਹੈ।
ਹਾਂ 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 ਲਿਖਿਆ ਹੈ।
ਪਰ ਉਹ ਅ, ਕਹਿ ਲਓ ਵੀ ਵਿਦਵਾਨ ਕੋਈ ਵੀ ਪੂਰਾ ਨਹੀਂ, ਗੁਰੂ ਸਾਹਿਬ ਵੀ ਪੂਰੇ ਹਨ।
ਹਾਂਜੀ, ਉਹ ਤਾਂ ਹੈ। ਗੁਰੂ ਹੀ ਪੂਰਾ ਹੈ ਬਸ, ਬਿਲਕੁਲ।
ਹਰੇਕ ਨੇ ਆਪਣੀ ਮੱਤ ਅਨੁਸਾਰ ਲਿਖਿਆ, ਪਰ ਅਸੀਂ ਸਾਰੇ ਵਰਾ- ਵਰਤਮਾਨ ਜਿਹੜੇ ਇਤਿਹਾਸਕਾਰ ਹਨ ਜਾਂ ਉਹਨਾਂ ਦਾ ਵੀ ਇਤਿਹਾਸ ਲਿਖ ਕੇ ਰੱਖਿਆ।
ਇਹ ਅੱਛਾ ਫਿਰ ਤੁਸੀਂ ਇਹ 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 ਕਿੱਦਾਂ ਤੁਸੀਂ ਦੇਖਦੇ ਆ ਵੀ ਕਿਹੜਾ ਰੱਖਣੀ ਹੈ ਇਸ- ਇੱਥੇ ਕਿਤਾਬ, ਕਿਹੜੀ ਨਹੀਂ ਰੱਖਣੀ?
ਓਕੇ, ਸਭ ਤੋਂ ਪਹਿਲਾਂ ਤਾਂ ਜਦੋਂ ਲਾਇਬ੍ਰੇਰੀ ਹੁੰਦੀ ਹੈ ਨਾ, ਇਹ 'ਚ ਚੰਗੀਆਂ ਕਿਤਾਬਾਂ ਵੀ ਆਉਣੀਆਂ, ਮਾੜੀਆਂ ਵੀ ਆਉਣੀਆਂ।
ਹਰ ਤਰ੍ਹਾਂ ਦੀ ਚੀਜ਼ ਆਉਂਦੀ।
ਹਰ ਤਰ੍ਹਾਂ, ਕਿਉਂਕਿ ਜੇਕਰ ਅਸੀਂ ਆਲੋਚਨਾਤਮਕ, ਮਾੜੀਆਂ ਤੋਂ ਮਤਲਬ ਆਲੋਚਨਾਤਮਕ, ਜਦੋਂ ਅਸੀਂ ਹਾਂਜੀ, ਕ੍ਰਿਟਿਕਸ ਨਹੀਂ ਪੜਾਂਗੇ ਤਾਂ ਸਾਨੂੰ ਬਿਊਟੀ ਨਹੀਂ ਪਤਾ ਲੱਗੂਗੀ।
ਹੂੰ ਕ੍ਰਿਟਿਕਸ ਜਿਹੜੇ ਹੁੰਦੇ ਆ।
ਸੋ ਅਸੀਂ ਕੰਪੈਰੀਜ਼ਨ ਤਾਂ ਹੀ ਕਰ ਸਕਦੇ ਹਾਂ।
ਬਿਲਕੁਲ।
ਸੋ ਇਸ ਕਰਕੇ ਅਸੀਂ ਉਹਨਾਂ ਨੂੰ ਵੀ ਬਾਹਰ ਨਹੀਂ ਕੱਢਿਆ। ਹਾਂ, ਬਿਲਕੁਲ ਹੀ ਇਤਿਹਾਸ ਸਿੱਖੀਜ਼ਮ ਦੇ ਉਲਟ ਨਾ ਹੋਣ, ਕਿ ਬਿਲਕੁਲ ਹੀ ਇਤਿਹਾਸ ਗਲਤ ਨਾ ਲਿਖਿਆ ਹੋਵੇ, ਉਲਟ ਨਹੀਂ।
ਹੂੰ ਤਰਕਹੀਣ ਚੀਜ਼ਾਂ ਜਿਹੜੀਆਂ
ਹਾਂ, ਤਰਕਹੀਣ, ਬਿਨਾਂ ਤਰਕ। ਹੁਣ ਭਾਈ ਪਿੰਦਰਪਾਲ ਸਿੰਘ ਜੀ ਨੇ ਅਰਦਾਸ ਜੀ ਕੀਤੀ, ਉਹ ਵੀ ਸਾਰੀਆਂ ਲਿਖੀਆਂ ਹਨ ਇੱਥੇ, ਉਹ ਵਰਤਮਾਨ ਵਿੱਚ ਆ ਗਏ।
ਠੀਕ ਹੈ।
ਸਾਚੀ ਸਾਖੀ ਆ ਗਈ ਸਰਦਾਰ ਕਪੂਰ ਸਿੰਘ ਹੁਣਾਂ ਦੀ, ਜਿਵੇਂ ਆਹ ਦੇਖੋ ਉਹਨਾਂ ਦਾ ਨਾਮ ਵੀ ਪਾਇਆ, ਭਾਈ ਕਾਹਨ ਸਿੰਘ ਨਾਭਾ ਦੀਆਂ ਆ ਗਈਆਂ। ਮਤਲਬ ਵੀ ਭਾਈ ਕਾਹਨ ਸਿੰਘ ਪਾਪਾ ਨੇ ਦੋ ਕਿਤਾਬਾਂ ਆ ਗਈਆਂ।
ਇਹ ਇਹ ਹੁਣ ਤੁਹਾਡੀ ਲਾਇਬ੍ਰੇਰੀ ਦੇ ਵਿੱਚ ਜਿੰਨਾ ਵੀ ਮਟੀਰੀਅਲ ਹੈ, ਕਿੱਥੋਂ ਪਤਾ ਲੱਗੂਗਾ ਵੀ ਕਿਹੜੀਆਂ ਕਿਹੜੀਆਂ ਕਿਤਾਬਾਂ ਕਿੱਥੇ ਕਿੱਥੇ ਪਈਆਂ ਆ?
ਇਹ Sikh reference library U S A dot O R G ਤੇ ਜਾ ਕੇ ਚੈੱਕ ਕੀਤਾ ਜਾ ਸਕਦਾ ਜੀ। ਇਹਦਾ ਪ੍ਰੋਪਰ ਇੱਕ ਹੈਗਾ।
ਠੀਕ ਹੈ ਜੀ।
ਆਹ ਜਿਹੜੀਆਂ ਕਿਤਾਬਾਂ ਨੂੰ ਮੈਂ ਮੈਂਸ਼ਨ ਕਰਨਾ ਚਾਹਾਂਗਾ।
ਜ਼ਰੂਰ।
ਪਹਿਲੀ ਤੇ ਪੰਜਾਬੀ ਭਾਸ਼ਾ ਵਿਭਾਗ ਪੰਜਾਬ ਦੇ ਵਿੱਚ ਹੈਗਾ, ਉਹਨੇ ਬੜੀਆਂ ਕਿਤਾਬਾਂ ਛਾਪੀਆਂ, ਉਹਨਾਂ ਦੀ ਸੂਚੀ ਕੀ ਸੀ, ਪੁਰਾਤਨ ਕਿੰਨੀਆਂ ਛਾਪੀਆਂ, ਉਹ 'ਚ ਸਾਰਾ ਹੈਗਾ ਜੀ।
ਓਕੇ,
ਪਹਿਲਾਂ ਕਿੰਨੀਆਂ ਸੀ ਤੇ ਕਿਹੜੀ ਕਿਹੜੀ ਸੀ।
ਮੈਂ ਜੇ ਤੁਸੀਂ ਇਸ ਨੂੰ ਬਾਹਰ ਕੱਢ ਸਕਦੇ ਆਪਾਂ?
ਹਾਂਜੀ। ਤੇ ਇਹਦੇ ਵਿੱਚ ਉਹ ਵੀ ਕਿਤਾਬਾਂ ਨੇ ਜੇ ਚੰਦਰਮਾ ਦੀ ਲੋਚ ਕਿੱਦਾਂ ਚੱਲਣਾ।
ਹੂੰ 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 ਸੋ ਇਹ ਪੰਜਾਬੀ ਪ੍ਰਕਾਸ਼ਨਾਂ ਦੀ ਸੂਚੀ, ਇਹ ਸਾਰਾ ਜਿਹੜੀਆਂ ਚੀਜ਼ਾਂ, ਠੀਕ ਹੈ। ਸੋ ਪਹਿਲਾ ਐਡੀਸ਼ਨ, ਸ਼੍ਰੇਣੀ, ਇਹ ਸਾਰੀਆਂ ਚੀਜ਼ਾਂ ਇਸ ਤਰੀਕੇ ਦੇ ਨਾਲ।
ਵੀ ਪੁਰਾਤਨ ਕਿੰਨੇ, ਕਦੋਂ ਛਾਪੀ ਸੀ, ਕਿ- ਕਿਹੜੀ ਸੀ, ਕਿੱਦਾਂ ਸੀ,
ਕਿਹੜੇ ਸਾਲ 'ਚ ਕਿੰਨੇ ਪੰਨੇ ਸੀ, ਲਾਇਬ੍ਰੇਰੀ ਨੰਬਰ ਵੀ ਜਿਹੜਾ ਉਹਨਾਂ ਨੇ ਕਿਤਾਬ ਦੇ ਨਾਲ ਨਾਲ ਜਿਹੜਾ ਇਸ ਦੇ ਵਿੱਚ
ਇਸ ਦੇ ਵਿੱਚ ਦਿੱਤਾ ਹੋਇਆ ਹੈ।
ਸੋ ਇਹ ਭਾਸ਼ਾ ਵਿਭਾਗ ਪੰਜਾਬ ਦੀ ਜਿਹੜੀ ਇਹ
ਹੁਣ ਕੈਲੰਡਰ ਸੁਧਾਰ ਕਮੇਟੀ ਨੇ ਇੱਕ ਕੈਲੰਡਰ ਛਾਪਿਆ ਸੀ।
ਜੀ ਜੀ।
ਭਾਰਤ ਸਰਕਾਰ ਵੱਲੋਂ ਛਪਿਆ ਹੈ, ਬਹੁਤ ਪੁਰਾਣਾ ਜੀ ਇਹ। ਠੀਕ ਹੈ, ਇਹਦੀ ਡੇਟ ਦੇਖੋ ਜੀ, ਉੱਨੀ ਸੌ ਪਚਵੰਜਾ।
ਹੂੰ ਪਚਵੰਜਾ ਦੀ।
ਠੀਕ ਹੈ ਜੀ। ਸੋ ਹੁਣ ਇਹਦੇ ਵਿੱਚ ਕਈ ਚੀਜ਼ਾਂ ਇਦਾਂ ਦੀਆਂ ਨੇ ਵੀ ਪਹਿਲਾਂ ਤਾਂ ਕੈਲੰਡਰ ਕਿੱਦਾਂ ਦੇ ਸੀ।
ਹੂੰ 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 ਹੂੰ
ਠੀਕ ਹੈ ਜੀ। ਹੁਣ ਅਹ, ਤੇ
ਸੋ ਇਹ ਰਿਸਰਚ ਦੇ ਲਈ ਬਹੁਤ ਵਧੀਆ ਜਿਹੜਾ ਇੱਕ
ਹਾਂ, ਇੱਕ ਰਿਸਰਚ ਲਾਇਬ੍ਰੇਰੀ ਵੀ ਹੈ ਜੀ। ਇਹ ਕਹਿ ਲਈ ਵੀ ਰਿਸਰਚ ਲਾਇਬ੍ਰੇਰੀ ਆ, ਪ੍ਰੋਪਰ ਲਾਇਬ੍ਰੇਰੀ ਆ, ਜਿੱਦਾਂ ਇੱਕ ਪਬਲਿਕ ਲਾਇਬ੍ਰੇਰੀ ਹੁੰਦੀ ਆ, ਇਹ ਐਜ਼ ਅ ਪ੍ਰਾਈਵੇਟ ਲਾਇਬ੍ਰੇਰੀ ਦਾ ਪ੍ਰੋਪਰ ਮੁੱਲ ਹੈ ਜੀ।
ਜੀ, ਜੀ। ਹੂੰ ਠੀਕ ਹੈ ਜੀ।
ਤੇ ਅਮਰੀਕਾ ਵੱਲੋਂ ਰੈਕੋਗਨਾਈਜ਼ ਨੇ।
ਸੋ ਇਹ ਐਡਰੈਸ ਦੱਸੋ ਵੀ ਜੇ ਕਿਸੇ ਨੇ ਆ ਕੇ ਦੇਖਣਾ, ਕਿਹੜੇ ਵਕਤ ਕਦੋਂ ਆ ਸਕਦੇ, ਕੀ ਟਾਈਮਿੰਗ ਆ?
ਸੋ ਕਿਸੇ ਵੀ ਬਿਜ਼ਨਸ ਦੇ nine to five, Monday to Friday business times, holiday ਨਹੀਂ ਹੋਣਾ ਚਾਹੀਦਾ।
ਹੂੰ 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 address ਹੂੰ ਹੂੰ
ਚੌਦਾਂ ਸੌ ਤਰੇਹਠ Moffett Boulevard, suite number nine, Manteca, California nine five three three six।
ਨੜਿੰਨਵੇਂ ਦੇ ਉੱਤੇ ਮੈਂ ਦੱਸਦਾ ਜਾਵਾਂ, ਸੈਕਰਾਮੈਂਟੋ ਫਰੈਜ਼ਨੋ ਦੇ ਵਿਚਾਲੇ ਆਉਂਦਾ ਹੈ, ਜਿੱਥੇ ਇੱਕ ਸੌ ਵੀਹ ਤੇ ਨੜਿੰਨਵੇਂ ਮੀਟ ਕਰਦੇ ਆ, ਇਹ ਉਸ ਦੇ ਕਾਰਨਰ ਦੇ ਉੱਤੇ ਜਿਹੜਾ ਇਹ ਹੈਗਾ।
ਹਾਂਜੀ, ਆ ਹੁਣ ਹਰੀ ਸਿੰਘ ਰੰਧਾਵੇ ਵਾਲਿਆਂ ਨੇ ਗੁਰਬਾਣੀ ਅਰਥ ਭੰਡਾਰ ਛਾਪਿਆ ਸੀ, ਉਹਨਾਂ ਦਾ ਵਰਤਮਾਨ ਸਮੇਂ ਦੇ ਵਿੱਚ ਰੱਖ ਦਿੱਤਾ ਗਿਆ।
ਠੀਕ ਹੈ।
ਇਸ ਦੇ ਅਗਲੇ ਸਿੱਖ ਇਤਿਹਾਸ ਹੀ ਨਹੀਂ, ਜਿਹੜਾ ਬਾਕੀ ਜਿਵੇਂ ਮੰਨ ਲਓ ਹਿੰਦੂ ਇਤਿਹਾਸ ਆ ਜਾਂਦਾ ਜਾਂ ਬਾਕੀ ਧਰਮਾਂ ਦੇ ਆ ਜਾਂਦੇ ਆ, ਉਹਨਾਂ ਦੇ ਵੀ ਚੌਵੇਂ ਵੇਦ, ਅਥਰਵੇਦ, ਯਜੁਰਵੇਦ, ਸਾਮਵੇਦ, ਹਾਂਜੀ, ਉਹਨਾਂ ਦੇ ਅਰਥ ਨੇ ਪੰਜਾਬੀ ਦੇ ਵਿੱਚ ਨੇ, ਪੜ੍ਹੇ ਜਾ ਸਕਦੇ ਆ ਤੇ ਉਹਨਾਂ ਦੀ ਓਰੀਜਨਲ ਲੈਂਗੁਏਜ ਵੀ ਹੈਗੇ ਆ।
ਹੂੰ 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 ਇਹ ਸਾਰਾ ਸਟੀਕ ਆ ਇਹ। ਹੂੰ ਹੂੰ ਠੀਕ ਹੈ ਜੀ, ਠੀਕ ਹੈ। ਤੇ ਤਿੰਨ ਟੋਟਲ ਤਿੰਨ ਕਮਰੇ ਨੇ।
ਇਸ ਵਕਤ ਤਿੰਨ ਕਮਰੇ ਨੇ, ਇੱਕ ਆਫਿਸ ਹੈ ਤੇ ਇਹਦੇ ਜਿਹੜਾ ਐਂਟਰੈਂਸ ਹੈ ਵੱਖਰਾ ਦਿੱਤਾ ਗਿਆ ਆ।
ਠੀਕ ਹੈ। ਹੂੰ ਹੂੰ
ਹੁਣ ਸ਼੍ਰੋਮਣੀ ਕਮੇਟੀ ਨੇ ਜਿੰਨਾ ਵੀ ਇਤਿਹਾਸ ਛਾਪਿਆ ਆ, ਉਹ ਸਾਰਾ ਸਾਡੇ ਕੋਲ ਹੁਣ ਪਹੁੰਚਾ ਆ, ਉਹਨੂੰ ਅਜੇ ਇਹਨਾਂ ਨੂੰ ਲਾਈਨ ਅਪ ਕਰਨਾ ਜੀ।
ਠੀਕ ਹੈ, ਠੀਕ ਹੈ। ਇਹ ਇਹਨਾਂ ਨੂੰ ਹੁਣ ਤੁਸੀਂ ਲਾਈਨ ਅਪ ਕਰਨਾ ਹੈ ਸਰ। ਠੀਕ ਹੈ ਜੀ, ਓਕੇ।
ਤੇ ਨਾਲ ਦੀ ਨਾਲ ਅਸੀਂ ਇਹਦੇ ਵਿੱਚ ਇੱਕ ਹੋਰ ਉਪਰਾਲਾ ਸ਼ੁਰੂ ਕੀਤਾ ਵੀ ਕਿਸੇ ਵੀ ਕੰਟਰੀ ਦਾ ਜਿਹੜਾ ਕਨਸਟੀਟਿਊਸ਼ਨ ਹੁੰਦਾ ਨਾ, ਕਿੱਦਾਂ ਲਿਖਿਆ ਜਾਂਦਾ, ਜੇ ਸਮਝਣਾ ਹੋਵੇ ਤੇ ਉਹ ਵੀ ਅਸੀਂ ਇੱਕ ਸੈਕਸ਼ਨ ਬਣਾਤਾ।
ਹਾਂ ਹਾਂ ਸੰਵਿਧਾਨ ਬਿਲਕੁਲ। ਹਾਂ ਹਾਂ ਇਹ ਅਮਰੀਕਾ ਦਾ ਕਨਸਟੀਟਿਊਸ਼ਨ ਆ, ਉਹਦਾ ਇੰਡੀਆ ਦਾ।
ਇਹ ਇੰਡੀਆ ਦਾ ਜੀ, ਜਿਹੜੇ ਬੇਅਰ ਐਗਜ਼ਾਮਪਲ ਨਹੀਂ, ਕਿਤਾਬਾਂ ਮੋਟੀ ਮੋਟੀ ਐਗਜ਼ਾਮਪਲ ਹੁੰਦੀਆਂ ਵੀ ਆਹ ਹੋਇਆ, ਇਦਾਂ ਹੋਇਆ, ਬਟ ਇਹ ਐਕਚੁਅਲੀ ਉਹਦਾ ਬੇਅਰ ਐਕਟ ਹੈ ਵੀ ਉਹ ਕਾਨੂੰਨ ਕੀ ਕਹਿੰਦਾ ਸਿੱਧਾ ਇੱਕ ਲਾਈਨ ਦੇ ਵਿੱਚ, ਪਲੱਸ ਇੰਡੀਆ ਦੀ ਹਿਸਟਰੀ ਕੀ ਆ, ਕਿੱਦਾਂ ਬਣਿਆ, ਵੀ ਉਹ ਪੁਰਾਤਨ ਕਿੱਦਾਂ ਸੀ, ਕਿੰਨੇ ਵੋਲੀਅਮ ਨੇ, ਜਿਹੜੇ ਵੱਡੇ ਇਤਿਹਾਸਕਾਰ ਨੇ ਉਹਨਾਂ ਸਾਰਿਆਂ ਦਾ ਰੱਖਿਆ ਜੀ।
ਠੀਕ ਆ। ਹਾਂ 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 ਕਾਨੂੰਨ ਕੀ ਹੈ। ਠੀਕ ਆ। ਹਾਂ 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 ਠੀਕ ਆ।
ਠੀਕ ਹੈ ਜੀ। ਫਿਰ ਪਾਰਟੀਸ਼ਨ ਵੇਲੇ ਜਦੋਂ ਸਾਰਾ ਕੁਝ ਹੋਇਆ
ਕਿਸ ਤਰੀਕੇ ਦੇ ਨਾਲ ਪੰਜਾਬ ਕਿਸ ਜਿਸ ਵੇਲੇ ਪੰਜਾਬ ਦੇ ਵੰਡ ਹੋਈ ਆ, ਉਹ ਸਾਰੀਆਂ ਚੀਜ਼ਾਂ।
ਵੀ ਬਹੁਤ ਜ਼ਿਆਦਾ ਇਤਿਹਾਸ ਸਿੱਖਾਂ ਨੇ ਲਿਖ ਕੇ ਰੱਖਿਆ, ਸਿਰਫ ਅਸੀਂ ਪੜ੍ਹਿਆ ਨਹੀਂ ਜੀ, ਪੜ੍ਹਨ ਦੀ ਬਿਰਤੀ ਘਟ ਗਈ ਸਾਡੀ।
ਹੂੰ ਠੀਕ ਆ। ਹਰ ਇੱਕ ਜਣਾ ਕਾਹਲਾ ਬਹੁਤ ਪੈਂਦਾ ਹੈ ਨਾ।
ਹਾਂਜੀ,
ਹੂੰ ਆਹ ਕੀ ਹੈ ਜੀ? ਇਹਦਾ ਇਹਦਾ ਥੋੜਾ ਦੱਸੋ। ਇਹ ਸਿੱਖ ਵਿਜ਼ਨ।
ਸਿੱਖ ਵਿਗਿਆਨ ਦੋ ਹਜ਼ਾਰ ਪੱਚੀ, ਸਿੱਖ ਜਿਹੜੇ ਸਿੱਖਾਂ ਨੇ ਜਿਹੜਾ ਹਰਸਿਮਰਤ ਸਿੰਘ ਨੇ ਲਿਖੀ ਆ ਵੀ ਸਿੱਖ ਵਿਗਿਆਨ ਕਿੱਥੋਂ ਤੱਕ ਹੈ ਤੇ ਕਿਸ ਤਰ੍ਹਾਂ ਉਹਦੀ ਨੌਲੇਜ ਇਕੱਠੀ ਕੀਤੀ ਜਾ ਸਕਦੀ ਹੈ ਤੇ ਸਿੱਖੀਜ਼ਮ ਦੇ ਵਿੱਚ ਆਉਂਦਾ ਕੀ ਕੀ ਹੈ ਜੀ।
ਹੂੰ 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 ਹੂੰ
ਸੋ ਇਹ ਆ ਸਿੱਖ ਪੰਥ ਵਿਸ਼ਵ ਕੋਸ਼ ਹੈ।
ਹੂੰ ਹੂੰ ਸੋ ਪੰਜਾਬੀ ਅੰਗਰੇਜ਼ੀ ਦੋਨੋਂ ਚੀਜ਼ਾਂ ਹੀ ਆ ਇੱਥੇ, ਕੁਛ ਹਿੰਦੀ ਦੀਆਂ ਵੀ ਜਿਹੜੀਆਂ ਕਿਤਾਬਾਂ ਇੱਥੇ ਹੈਗੀਆਂ।
ਕੋਈ ਵੀ ਕੋਸ਼ ਜਿਹੜਾ ਹੁੰਦਾ ਉਹਦੇ ਵਿੱਚ ਵੱਖ-ਵੱਖ ਚੀਜ਼ਾਂ ਦਿੱਤੀਆਂ ਹੁੰਦੀਆਂ ਵੀ ਉਹਦੇ ਚ ਆਉਂਦਾ ਕੀ ਹੈ। ਪੰਜਾਬੀ, ਅੰਗਰੇਜ਼ੀ ਤੇ ਕੁਛ ਹਿੰਦੀ ਦੇ ਵਿੱਚ ਵੀ ਹੈ ਜੀ, ਉਹ ਦਿੱਤੀਆਂ ਹੋਈਆਂ ਨੇ।
ਸੋ ਇੱਕ ਵਾਰੀ ਫੇਰ ਡਾਕਟਰ ਸਤਪ੍ਰੀਤ ਸਿੰਘ, ਇਹ ਜਿਹੜੀ ਸਿੱਖ ਰੈਫਰੈਂਸ ਲਾਇਬ੍ਰੇਰੀ ਦੀ ਜਿਹੜੀ ਜਾਣਕਾਰੀ ਹੈ, ਉਹ ਦੁਬਾਰਾ ਤੁਸੀਂ ਸਾਡੇ ਨਾਲ ਸਾਂਝ ਪਾਓ। ਵੈਬਸਾਈਟ ਤੇ ਐਡਰੈਸ ਜਿਹੜਾ ਉਹ ਤੁਸੀਂ ਜਿਹੜੀ ਉਹ ਸ਼ੇਅਰ ਕਰੋ। ਹੂੰ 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 ਹੂੰ
ਹਾਂਜੀ, ਜਿਹੜੀ ਸਿੱਖ ਰੈਫਰੈਂਸ ਲਾਇਬ੍ਰੇਰੀ ਆ, Sikh reference library U S A ਜਿਹੜੀ ਹੈ ਨਾ, ਪਹਿਲਾਂ ਦੇ ਪਬਲੀਕੇਸ਼ਨ ਹਾਊਸ ਆਪਾਂ ਗੱਲ ਕਰ ਚੁੱਕੇ ਹਾਂ।
ਹੂੰ ਹੂੰ
ਇਹ Manteca ਕੈਲੀਫੋਰਨੀਆ ਦੇ ਵਿੱਚ ਹੈ, ਅਸਟਿਨ ਰੋਡ ਦਾ ਐਗਜ਼ਿਟ ਆਉਂਦਾ ਆ, ਉਹਦੇ ਉੱਤੇ ਪੈਂਦੀ ਆ।
ਹੂੰ ਹੂੰ ਹੂੰ
ਚੌਦਾਂ ਸੌ ਤਰੇਹਠ Moffett Boulevard, street number nine, Manteca, California nine five three three six।
ਹੂੰ ਹੂੰ
Website ਦੇ ਉੱਤੇ Sikh reference library U S A Google ਦੇ ਉੱਤੇ ਪਾਵਾਂਗੇ, ਆ ਜਾਂਦਾ ਜੀ।
ਹੂੰ ਹੂੰ
ਤੇ ਇਹਦਾ ਜਿਹੜਾ ਫੋਨ ਨੰਬਰ ਹੈ ਦੋ ਜ਼ੀਰੋ ਨੌ ਚਾਰ ਜ਼ੀਰੋ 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 ਪੰਜ, ਉੱਤੇ ਵੀ ਸੰਪਰਕ ਕੀਤਾ ਜਾ ਸਕਦਾ। ਫਿਰ WhatsApp ਤੇ ਟੈਕਸਟ ਮੈਸੇਜ ਪ੍ਰੈਫਰਡ ਹੁੰਦਾ ਹੈ ਜਾਂ ਵੈਬਸਾਈਟ ਦੇ ਥਰੂ, ਈਮੇਲ ਦੇ ਥਰੂ ਜਿਹੜਾ ਉਹ ਮੱਚ ਬੈਟਰ ਹੈ ਜੀ।
ਹੂੰ ਹੂੰ ਤੁਸੀਂ ਆਪਾਂ ਇੰਨੀਆਂ ਗੱਲਾਂ ਸਾਰੀਆਂ ਕਰ ਰਹੀਆਂ, ਤੁਸੀਂ ਆਪ ਕਿਹੜਾ ਕਾਰਜ ਕਰਦੇ? ਮੈਂ ਦੇਖ ਰਿਹਾ ਤੁਹਾਡੀ ਆਪਣੀ ਕਿਤਾਬ ਵੀ ਲਿਖੀ ਤੇ ਜਿਹੜੀ ਸੇਵਾ ਸੰਭਾਲ ਵਾਲੀ ਉਹ ਵੀ ਤੁਸੀਂ ਆਪ ਲਿਖੀ ਹੈ, ਇੱਕ ਆ ਵੀ ਲਿਖੀ ਆ, ਬਿਜ਼ਨਸ ਨੂੰ ਕਿੱਦਾਂ ਸਟਾਰਟ ਕਰਨਾ।
ਸੋ ਹਾਂਜੀ, ਸੋ ਅਕਾਲ ਪੁਰਖ ਦੀ ਕਿਰਪਾ ਹੈ ਜੀ। ਸੋ ਮੇਰੇ ਕੋਲ ਇਸ ਵਕਤ ਕਹਿ ਲਓ ਵੀ ਜਿਹੜੀਆਂ ਡਾਕਟਰ ਲੈਵਲ ਦੀਆਂ ਤਿੰਨ ਡਿਗਰੀਆਂ ਨੇ ਜੀ।
ਠੀਕ ਹੈ ਜੀ।
ਸੋ ਇੱਕ D B A, doctor of business administration, ਇੱਕ ਪੀ ਐਚ ਡੀ ਹੈ ਤੇ ਇੱਕ ਮੈਨੂੰ ਆਲਰੇਡੀ ਡਾਕਟਰੇਟ ਮੈਕਸੀਕੋ ਦੀ ਐਜ਼ਟੀਕਾ ਯੂਨੀਵਰਸਿਟੀ ਆ, ਉਹਨੇ ਸੱਦ ਕੇ ਦਿੱਤੀ ਸੀ।
ਹੂੰ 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 ਠੀਕ ਹੈ ਜੀ।
ਠੀਕ ਹੈ ਜੀ। ਉਸ ਤਰ੍ਹਾਂ ਮੇਰੇ ਕੋਲ ਮਾਸਟਰ ਇਨ ਕੰਪਿਊਟਰ ਐਪਲੀਕੇਸ਼ਨ ਹੈ ਜੀ।
ਠੀਕ ਹੈ।
ਤੇ ਮੇਰੀਆਂ ਇਸ ਵਕਤ ਕਹਿ ਲਓ ਵੀ ਸੰਸਾਰ ਦੇ ਉੱਤੇ ਪੰਜ ਦੁਨਿਆਵੀ ਕਿਤਾਬਾਂ ਨੇ, ਜਿਨ੍ਹਾਂ ਚੋਂ ਦੋ ਧਾਰਮਿਕ ਨੇ, ਤਿੰਨ ਤਿੰਨ ਅਕੈਡਮਿਕ ਨੇ।
ਠੀਕ ਹੈ। ਠੀਕ, ਇੱਕ ਤਾਂ ਆ ਹੋ ਗਈ ਜਿਹੜੀ
Starting a Business in United States ਇੱਕ ਲੇਮੈਨ ਵਾਸਤੇ ਆ ਕਿ ਜਦੋਂ ਯੂਐਸ ਵਿੱਚ ਕੋਈ ਵੀ ਬਿਜ਼ਨਸ ਸਟਾਰਟ ਕਰਨਾ, ਉਹਦਾ ਸਟਰਕਚਰ ਕਿੱਦਾਂ ਦਾ ਹੋਣਾ ਚਾਹੀਦਾ।
ਇਹ ਅਵੇਲੇਬਲ ਆ ਕੱਲੀ ਲਾਇਬ੍ਰੇਰੀ ਨਹੀਂ, Amazon ਵਗੈਰਾ ਹੋਰ ਥਾਵਾਂ?
ਇਹ ਦੁਨੀਆ ਦੇ ਕਿਸੇ ਵੀ ਵੱਡੇ ਪਲੇਟਫਾਰਮ ਤੇ, ਕਿਸੇ ਵੀ ਵੱਡੀ ਲਾਇਬ੍ਰੇਰੀ 'ਚ, ਈਵਨ ਲਾਇਬ੍ਰੇਰੀ ਆਫ ਕਾਂਗਰਸ ਦੇ ਵਿੱਚ ਵੀ ਅਵੇਲੇਬਲ ਹੈ ਜੀ।
ਹੂੰ ਹੂੰ ਅਵੇਲੇਬਲ ਹੈਗੀ ਆ।
ਤੇ ਜਿਹੜੀ ਵਾਰੀਅਰਸ ਆਫ ਦਾ ਖਾਲਸਾ ਆ, ਸਿੱਖੀਜ਼ਮ ਹੈ, ਵੀ ਸਿੱਖ ਜੀ ਯੋਧਾ ਭਾਵਨਾ ਕਿੱਦਾਂ ਆਉਂਦੀ ਹੈ, ਵੀ ਇਕੱਲੇ ਅਸੀਂ ਕਹਿ ਲਓ ਵੀ ਸੀਮਤ ਨਾਅਰਿਆਂ ਤੱਕ ਜਾਂ ਦੂਜੀਆਂ ਚੀਜ਼ਾਂ ਤੱਕ ਨਹੀਂ ਗੇ, ਵੀ ਗਰਾਊਂਡ ਲੈਵਲ ਵਰਕ ਵੀ ਸਾਨੂੰ ਕਰਨਾ ਆਉਂਦਾ ਜੀ।
ਹੂੰ
ਅਸੀਂ ਟੇਬਲ ਤੇ ਬਹਿ ਸਕਦੇ ਹਾਂ। ਇਸ ਤਰ੍ਹਾਂ ਬਿਜ਼ਨਸ ਐਂਟੀਟੀ, ਸ਼ਾਇਦ ਲੀਡਰਸ਼ਿਪ ਅਨੈਟਮੀ, ਦੁਨੀਆ ਦੇ ਲੀਡਰ ਕਿੱਦਾਂ ਬਣਦੇ ਨੇ, ਉਹਨਾਂ ਲੀਡਰਾਂ ਨੂੰ ਕਿਸ ਤਰ੍ਹਾਂ ਮੋਲਡ ਕੀਤਾ ਜਾ ਸਕਦਾ ਤੇ ਉਹ ਲੀਡਰਾਂ ਦੇ ਵਿੱਚ ਨਵੇਂ ਗੁਣ ਕਿੱਦਾਂ ਪੈਦਾ ਕੀਤੇ ਜਾ, ਉਹਦੇ ਵਾਸਤੇ ਮੇਰੀ ਇੱਕ ਬੁੱਕ ਹੈ ਜਿਹੜੀ ਕਿ ਇਸ ਵਕਤ ਅਕਾਲ ਪੁਰਖ ਦੀ ਕਿਰਪਾ ਹੈ, ਦੋ ਯੂਨੀਵਰਸਿਟੀਆਂ, ਐਜ਼ਟੀਕਾ ਯੂਨੀਵਰਸਿਟੀ ਤੇ ਯੂਐਸ ਦੀ ਸੈਨ ਡਿਏਗੋ ਯੂਨੀਵਰਸਿਟੀ ਹੈ ਇੱਕ, ਉਹਦੇ ਵਿੱਚ ਡਾਕਟਰੇਟ ਸਟੂਡੈਂਟਸ ਨੂੰ ਰਿਕਮੈਂਡਡ ਹੈ।
ਹੂੰ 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 ਰਿਕਮੈਂਡਡ ਨਾ, ਬਹੁਤ ਵਧੀਆ। ਚਲੋ, ਸੋ ਕਾਬਲ ਇਨਸਾਨ ਨੇ, ਐਵੇਂ ਹੀ ਨਹੀਂ ਜਿੱਦਾਂ ਕਈ ਵਾਰੀ ਹੁੰਦਾ ਨਾ ਵੀ ਕੋਈ ਵੀ ਆ ਕੇ ਜਿੱਦਾਂ ਉਹ ਕਹਿ ਦਿੰਦਾ ਆ ਵੀ ਕਿਵੇਂ ਆ। ਸੋ ਡਾਕਟਰ ਸਤਪ੍ਰੀਤ ਸਿੰਘ ਹੁਣਾਂ ਦੇ ਨਾਲ ਆਪਾਂ ਅੱਜ ਲੰਮੀ ਚੌੜੀ ਗੱਲਬਾਤ ਕੀਤੀ, ਜਿਹੜੇ ਲਹਿੰਦੇ ਪੰਜਾਬ ਦੇ ਗੁਰੂ ਘਰਾਂ ਦੇ ਵਿੱਚ ਸੇਵਾ ਸੰਭਾਲ ਰਣਜੀਤ ਨਗਾਰਾ ਆਰਗੇਨਾਈਜੇਸ਼ਨ ਦੇ ਜ਼ਰੀਏ ਜੋ ਇਹ ਕਰ ਰਹੇ ਆ, ਉਹ ਬਾਕੀ ਜਿਹੜੀ ਇਹਨਾਂ ਨੇ ਉੱਥੇ ਜੋ ਸੇਵਾ ਕੀਤੀ ਉਹਦੇ ਹਿਸਾਬ ਦੇ ਨਾਲ ਅ, ਪੂਰਾ ਦਸਤਾਵੇਜ਼ੀ ਇੱਕ ਕਿਤਾਬ ਜਿਹੜੀ ਉਹ ਬਣਾਈ ਆ, ਖੁਦ ਇਹਨਾਂ ਦੀਆਂ ਕਿਤਾਬਾਂ ਨੇ। ਤੇ ਮੋਫਟ ਜਿਹੜੀ ਬੁਲੇਵਾਰਡ ਦੇ ਉੱਤੇ ਜਿਹੜਾ ਇਹਨਾਂ ਦਾ ਆਫਿਸ ਆ, ਉਹਦੇ ਵਿੱਚ ਇਹ ਜਿਹੜੀ Sikh Reference Library U S A America ਅ, ਉਹ ਹੈਗੀ ਆ। ਤੇ ਤੁਸੀਂ ਡੇ ਟਾਈਮ ਦੇ ਵਿੱਚ ਆ ਕੇ, ਵੀਕ ਡੇਜ਼ ਦੇ ਵਿੱਚ ਆ ਕੇ ਇਸ ਲਾਇਬ੍ਰੇਰੀ ਦੇ ਵਿੱਚ ਤੁਸੀਂ ਆ ਕੇ ਕਿਤਾਬਾਂ ਪੜ੍ਹ ਸਕਦੇ ਆ। ਤੇ ਇਸ ਨੂੰ ਚੈੱਕ ਆਊਟ ਕਰਨ ਦਾ ਵੀ ਇੱਕ ਉਪਰਾਲਾ ਹੈਗਾ ਹੈ ਜਾਂ ਉਹ ਸ਼ੁਰੂ ਹੋਣਾ ਹੈ?
ਨਹੀਂ, ਉਹ ਆਲਰੇਡੀ ਹੈਗਾ ਜੀ, ਆਨਲਾਈਨ ਹੀ ਹੈ।
ਠੀਕ ਹੈ।
ਉਸ ਨੂੰ ਆਨਲਾਈਨ ਹੀ ਹੋਲਡ ਕਰ ਦਿੱਤਾ ਜਾਂਦਾ ਤੇ ਫਿਰ ਇੱਥੋਂ ਕਿਤਾਬ ਪਿਕਅਪ ਕੀਤੀ ਜਾ ਸਕਦੀ
ਪਿਕ ਕੀਤੀ ਜਾ ਸਕਦੀ ਹੈ। ਸੋ ਬਹੁਤ ਬਹੁਤ ਧੰਨਵਾਦ, ਬੜੀ ਮਿਹਰਬਾਨੀ ਜੀ।
ਆਪ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।